ਤੇ ਇਹਨਾਂ ਦਾ ਕੀ ਨਾਮ ਆ?
ਵਿਕਰਮਜੀਤ ਸਿੰਘ ਜੀ।
ਕੀ ਹੋਇਆ ਕੀ?
ਭਾਜੀ, 10 ਲੱਖ ਦਾ ਹੇਰਾ ਫੇਰੀ ਹੋਈ ਸੀਗੀ। ਮੈਨੂੰ ਬਸ ਇੰਨੀ ਗੱਲ ਇਹਨਾਂ ਨੇ ਕੱਲ ਦੱਸੀ, 15 ਦਿਨ ਹੋ ਗਏ ਟੈਨਸ਼ਨ ਲੈਂਦੇ ਸੀਗੇ।
ਕਿੰਨੇ ਕੀਤੀ ਹੈ ਰਕਮ?
ਪਤਾ ਨਹੀਂ, ਮੈਨੂੰ ਪੂਰੀ ਗੱਲ ਦਾ ਨਹੀਂ ਪਤਾ ਭਾਜੀ। ਮੈਨੂੰ ਕੋਈ ਨਹੀਂ ਪਤਾ ਭਾਜੀ, ਮੈਨੂੰ ਕੋਈ ਗੱਲ ਦਾ ਦੱਸਿਆ ਨਹੀਂ ਇਹਨਾਂ ਨੇ। ਬਸ ਮੈਨੂੰ ਇੰਨਾ ਹੀ ਕਹਿੰਦੇ ਸੀ ਵੀ 10 ਲੱਖ ਦੀ ਹੇਰਾ ਫੇਰੀ ਹੋਈ, ਮੈਨੂੰ ਟੈਨਸ਼ਨ ਬੜੀ ਆ।
ਅੱਜ ਘਰੋਂ ਕਿੰਨੇ ਵਜੇ ਆਏ ਸੀ?
ਸਵੇਰੇ 9:30 ਨਿਕਲੇ ਸੀ ਘਰੋਂ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਭਾਜੀ ਉਹ ਇੱਥੋਂ ਹੀ ਭਾਜੀ ਹੋਣੀ ਲੈਣ ਗਏ ਸੀਗੇ।
ਪਰਿਵਾਰ 'ਚ ਕੌਣ ਕੌਣ ਆ ਜੀ?
ਛੋਟੇ ਛੋਟੇ ਬੱਚੇ ਆ ਭਾਜੀ ਮੇਰੇ, ਨਿੱਕੇ ਨਿੱਕੇ ਬੱਚੇ ਆ ਛੋਟੇ ਛੋਟੇ ਹੀ।
ਕਿੰਨੇ ਬੱਚੇ?
ਤਿੰਨ ਬੱਚੇ, ਇੱਕ ਮੁੰਡਾ, ਦੋ ਕੁੜੀਆਂ, ਛੋਟੇ ਛੋਟੇ ਹੀ ਆ।
ਮੈਂ ਇਹ ਪੰਪ ਠੇਕੇ ਤੇ ਲਿਆ ਜੀ।
ਅੱਛਾ ਜੀ, ਤੇ ਇਹ ਬੰਦਾ ਕੌਣ ਸੀ?
ਇਹ ਮੈਨੇਜਰ ਸੀ ਜੀ ਪੰਪ ਤੇ।
ਹਾਂ, ਕੀ ਹੋਇਆ?
ਸੁਸਾਈਡ ਕਰ ਲਿਆ ਜੀ, ਸਾਨੂੰ ਫੋਨ ਆਇਆ ਕੋਈ ਅੱਜ 12 ਕੁ ਵਜੇ ਦੇ ਕਰੀਬ।
ਕਿੱਦਾਂ ਕੀਤਾ?
ਲਮਕ ਕੇ ਕੀਤਾ ਜੀ ਪੱਖੇ ਨਾਲ।
ਕੀ ਕਾਰਨ ਲੱਗਦਾ?
ਪਤਾ ਨਹੀਂ ਜੀ ਕਾਰਨ, ਹੁਣ ਪੁਲਿਸ ਵੇਖੂਗੀ। ਇਹ ਲਿਖੀ ਆ ਜੀ, ਉਹਨੇ ਲਿਖਿਆ ਮੈਨੂੰ ਮਾਫ ਕਰੋ।
ਕੁਛ ਨਹੀਂ, ਬਸ ਆ ਗਿਆ।
ਕੁਛ ਵੀ ਨਹੀਂ ਜੀ।
ਨਹੀਂ, ਉਹ ਹਿਸਾਬ ਲਿਖਿਆ ਤਾਂ ਕਿ ਪਰਚੀ ਤੇ?
ਉਹ SHO ਸਾਹਿਬ ਕੋਲ ਤੁਸੀਂ ਪੁੱਛ ਸਕਦੇ ਹੋ, ਉਹਨਾਂ ਕੋਲ ਹੈ ਜੀ।
ਤੇ ਤੁਸੀਂ ਵੀ ਤਾਂ ਦੇਖੀ ਹੋਏਗੀ ਨਾ, ਉਹ 'ਚ ਕਿਹਦਾ ਹਿਸਾਬ ਲਿਖਿਆ ਤਾਂ ਮੈਡਮ ਨੂੰ ਪੁੱਛ
ਹਿਸਾਬ ਕੁਛ ਵੀ ਨਹੀਂ ਜੀ ਲਿਖਿਆ ਉਹਨੇ। ਉਹਨੇ ਇਹ ਲਿਖਿਆ ਜੀ ਜੋ ਵੀ ਆ ਕਿ ਮੈਂ ਮਤਲਬ ਆਪਣਾ ਕੰਮ ਕਰਨ ਡਿਆ ਹਾਂ, ਵੀ ਮੇਰੇ ਕੋਲ ਫਰਕ ਆ ਗਿਆ ਤੇ ਮੈਂ ਪਰੇਸ਼ਾਨ ਆ ਬਸ।
ਕਿੰਨਾ ਕੁ ਫਰਕ ਹੈ ਹਿਸਾਬ?
SHO ਸਾਹਿਬ ਕੋਲ ਪੁੱਛ ਲਓ ਜਰਾ, ਉਹ ਵੇਖਣ ਨਹੀਂ ਦਿੱਤੀ ਉਹਨਾਂ ਨੇ।
ਵੈਸੇ ਚਲੋ ਤੁਹਾਡੇ ਹਿਸਾਬ 'ਚ ਫਰਕ ਆਏਗਾ ਅੰਦਾਜ਼ਨ ਕਿੰਨਾ?
ਭਾਜੀ, ਇਹ ਪੰਪ ਇਹੀ ਚਲਾਉਂਦਾ ਸੀਗਾ, ਅਸੀਂ ਤੇ ਆਪ ਹੁਣ ਆਏ, ਸਾਨੂੰ ਫੋਨ ਆਇਆ। ਇਹ ਤਾਂ 10 ਦਿਨ ਹੋ ਗਏ, ਮੈਂ ਤਾਂ ਪੰਪ ਤੇ ਹੀ ਨਹੀਂ ਆਇਆ ਇੱਕ ਦਿਨ ਵੀ।
ਇਹ ਕੀ ਨਾਮ ਇਹਦਾ, ਕਿੱਥੇ ਦਾ?
ਵਿਕਰਮਜੀਤ ਸਿੰਘ, ਮੱਲੀ ਮਾਰਕੀਟ ਰਹਿਣ ਵਾਲਾ ਜੀ।
ਮੈਡਮ ਕੌਣ ਹੈ ਜਿਹਦੇ ਵੱਲੋਂ ਉਹ ਜ਼ਿਕਰ ਕੀਤਾ ਗਿਆ?
ਉਹ ਪੰਪ ਦੇ ਮਾਲਕ ਨੇ।
ਡੇਟ ਆਫ ਬਰਥ ਹੈ, ਇੱਥੇ ਮੈਨੇਜਰ ਦਾ ਕੰਮ ਕਰਦਾ।
ਅੱਛਾ ਜੀ।
ਤੇ ਅੱਜ ਸੂਚਨਾ ਮਿਲੀ ਕਿ ਇਹਨੇ ਸੁਸਾਈਡ ਕਰ ਲਿਆ। ਮੈਂ ਮੌਕੇ ਤਫਤੀਸ਼ ਕਰ ਰਿਹਾ।
ਕੀ ਪਤਾ ਲੱਗਿਆ?
ਵੀ ਇਹਨੇ ਕੋਈ ਇੱਕ ਕਾਗਜ਼ 'ਚ ਇਹਨੇ ਹਿਸਾਬ ਲਿਖਿਆ, ਉਹਦੇ 'ਚ ਲਿਖਿਆ ਕਿ ਉਹਦੇ 'ਚ ਥੋੜਾ ਸ਼ਾਰਟ ਆ ਕੋਈ ਪੈਸਿਆਂ ਦਾ, ਸ਼ਾਰਟ ਕਰਤਾ ਉਹ ਬੋਝ ਬਣ
ਕਿੰਨੇ ਕੁ ਪੈਸੇ ਸ਼ਾਰਟ ਹੋ ਗਏ?
ਇਹ ਤੇ 10 ਕੁ ਲੱਖ ਰੁਪਈਆ ਇਹਨੇ ਲਿਖਿਆ। ਨਹੀਂ ਕੋਈ ਚੀਜ਼ ਜੀ, ਉਹ ਤੇ ਇਹਦਾ ਇਹੋ ਹੀ ਇਹਨੇ ਕਰਤਾ ਧਰਤਾ ਇਹਨੇ ਹੀ ਬਣਾਇਆ ਸੀ ਸਾਰਾ। ਪੰਪ ਦੇ ਤੇ ਮੈਨੇਜਰ ਨੂੰ ਇਹੀ ਕਰਦਾ ਸੀ। ਹਿਸਾਬ 'ਚ ਕੋਈ ਹੋਏਗਾ ਕੋਈ, ਉਹ ਵੇਖਦੇ ਆ ਉਹਦਾ ਕਰਕੇ ਕੀ ਆ।